ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਲ। ਪਹਿਲਾਂ ਤਾਂ ਘਰ ਵਾਲਿਆਂ ਤੋਂ ਚੋਰੀ ਲਵ ਮੈਰਿਜ ਕਰਵਾਈ, ਫਿਰ ਘਰ ਵਾਲਾ ਲੰਡਨ ਚਲਾ ਗਿਆ। ਲੰਡਨ ਤੋਂ ਵਾਪਸ ਆਇਆ ਤਾਂ ਘਰ ਵਾਲੀ ਨੇ ਤੀਜੇ ਬੰਦੇ ਨਾਲ ਸੰਬੰਧ ਬਣਾ ਲਏ। ਫਿਰ ਘਰ ਵਾਲੀ ਨੇ ਪ੍ਰੇਮੀ ਨਾਲ ਮਿਲ ਕੇ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ। ਕਤਲ ਕਰਕੇ ਘਰ ਵਾਲੇ ਦੀ ਲਾਸ਼ ਡਰਮ ਦੇ ਵਿੱਚ ਰੱਖੀ, ਉੱਤੋਂ ਸੀਮਟ ਰੇਤਾ ਪਾ ਦਿੱਤਾ ਹੈ। ਦਰਅਸਲ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਪਹਿਲਾਂ ਮੁੰਡਾ ਕੁੜੀ ਰਿਲੇਸ਼ਨ ਵਿੱਚ ਆਉਂਦੇ ਨੇ, ਇੱਕੋ ਸ਼ਹਿਰ ਦੇ ਨੇ, ਇੱਕੋ ਮੁਹੱਲੇ ਦੇ ਨੇ, ਰਿਲੇਸ਼ਨ ਵਿੱਚ ਆਉਂਦੇ ਨੇ, ਜਿਸ ਤੋਂ ਬਾਅਦ ਦ- ਜੋ ਮੁੰਡਾ ਹੈ ਉਸ ਦਾ ਪਰਿਵਾਰ ਮੁੰਡੇ ਨੂੰ ਬੁਲਾਣਾ ਛੱਡ ਦਿੰਦਾ ਹੈ ਤੇ ਮੁੰਡੇ ਨੇ ਕੁੜੀ ਦੇ ਨਾਲ ਵਿਆਹ ਕੀਤਾ। ਵਿਆਹ ਤੋਂ ਬਾਅਦ ਉਹ ਲੰਡਨ ਚਲਾ ਗਿਆ, ਲੰਡਨ ਜਾ ਕੇ ਕਾਰੋਬਾਰ ਸੈੱਟ ਕਰਨ ਲੱਗ ਪਿਆ। ਪਰ ਇੰਨੀ ਦੇਰ ਦੇ ਵਿੱਚ ਕੁੜੀ ਨੂੰ ਕਿਸੇ ਹੋਰ ਮੁੰਡੇ ਨਾਲ ਪਿਆਰ ਹੋ ਗਿਆ। ਜਿਸ ਨੇ ਪਹਿਲਾਂ ਹੀ ਲਵ ਮੈਰਿਜ ਕਰਵਾਈ ਸੀ, ਉਹਨੂੰ ਕਿਸੇ ਹੋਰ ਮੁੰਡੇ ਦੇ ਨਾਲ ਪਿਆਰ ਹੋ ਗਿਆ। ਦਰਅਸਲ ਅ, ਜੋ ਅ, ਮੁੰਡਾ ਘਰ- ਅ, ਜੋ ਲੜਕੀ ਹੈ ਉਸ ਨੂੰ ਜਿਸ ਨਾਲ ਪਿਆਰ ਹੁੰਦਾ ਹੈ, ਦੂਜਾ ਮੁੰਡਾ ਉਸ ਦਾ ਕਲਾਸਮੇਟ ਸੀ। ਪਹਿਲਾਂ ਇਕੱਠੇ ਪੜ੍ਹਦੇ ਰਹੇ, ਅੱਠਵੀਂ ਕਲਾਸ ਤੱਕ ਇਕੱਠੇ ਪੜ੍ਹੇ, ਬਾਅਦ ਵਿੱਚ ਵੱਖੋ ਵੱਖ ਸਕੂਲਾਂ ਚਲੇ ਗਏ ਤੇ ਬਾਅਦ 'ਚ ਇੱਕ ਰੀਯੂਨੀਅਨ ਗਰੁੱਪ ਬਣਿਆ। ਰੀਯੂਨੀਅਨ ਗਰੁੱਪ ਦੇ ਵਿੱਚ ਇਹ ਕੁੜੀ ਤੇ ਜਿਹੜਾ ਇਸ ਦਾ ਪਹਿਲਾ ਪ੍ਰੇਮੀ ਸੀ ਉਹ ਦੁਬਾਰਾ ਸੰਪਰਕ ਵਿੱਚ ਆਉਣਾ ਸ਼ੁਰੂ ਹੋ ਗਏ। ਦੋ ਹਜ਼ਾਰ ਉੱਨੀ ਤੋਂ ਦੋਵੇਂ ਇਕੱਠੇ ਸੰਪਰਕ ਵਿੱਚ ਆਉਣਾ ਸ਼ੁਰੂ ਹੋਏ। ਜਦੋਂ ਇਹਨਾਂ ਦਾ ਇਸ ਲੜਕੀ ਮੁਸਕਾਨ ਦਾ ਆਪਣੇ ਘਰ ਵਾਲੇ ਸੌਰਵ ਦੇ ਨਾਲ ਜਦ ਤੱਕ ਵਿਆਹ ਹੋ ਚੁੱਕਿਆ ਸੀ, ਸੌਰਵ ਲੰਡਨ ਜਾ ਚੁੱਕਿਆ ਸੀ, ਪਰ ਮੁਸਕਾਨ ਦਾ ਜਿਸ ਦੂਜੇ ਮੁੰਡੇ ਦੇ ਨਾਲ ਰਿਲੇਸ਼ਨ ਬਣਿਆ ਉਸ ਦੇ ਨਾਲ ਗੱਲ ਇੰਨੀ ਅੱਗੇ ਵੱਧ ਗਈ ਕਿ ਦੋਵੇਂ ਵੱਖ ਨਹੀਂ ਹੋਣਾ ਚਾਹੁੰਦੇ ਸੀ। ਜਿਸ ਸਭ ਨੂੰ ਲੈ ਕੇ ਲਗਾਤਾਰ ਅ, ਇਹਨਾਂ ਦੇ ਦਿਮਾਗ ਵਿੱਚ ਇਹ ਚੱਲਦਾ ਰਿਹਾ ਕਿ ਆਖਰ ਸੌਰਵ ਨੂੰ ਲਾਂਭੇ ਕਿਵੇਂ ਕੀਤਾ ਜਾਵੇ। ਤਾਂ ਫਰਵਰੀ ਦੇ ਵਿੱਚ ਲੰਡਨ ਤੋਂ ਸੌਰਵ ਵਾਪਸ ਆਉਂਦਾ ਹੈ। ਚੌਵੀ ਫਰਵਰੀ ਨੂੰ ਵਾਪਸ ਆਇਆ ਤਾਂ ਉਸ ਦੀ ਪਤਨੀ ਮੁਸਕਾਨ ਨੇ ਬਾਈ ਫਰਵਰੀ ਨੂੰ ਅੱਠ ਸੌ ਰੁਪਏ ਦਾ ਇੱਕ ਚਾਕੂ ਖਰੀਦਿਆ। ਬਾਅਦ ਵਿੱਚ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਦੇ ਕਤਲ ਦੀ ਸਾਜ਼ਿਸ਼ ਕਰਨੀ ਸ਼ੁਰੂ ਕਰ ਦਿੱਤੀ। ਸਾਜ਼ਿਸ਼ ਕਰਦਿਆਂ ਕਰਦਿਆਂ ਉਹਨਾਂ ਨੇ ਇਹ ਦੇਖਿਆ ਕਿ ਜੋ ਸੌਰਵ ਹੈ ਉਸ ਦਾ ਪਰਿਵਾਰ, ਯਾਨੀ ਕਿ ਜੋ ਮੁੰਡਾ ਲੰਡਨ ਤੋਂ ਆਇਆ ਉਸ ਦਾ ਪਰਿਵਾਰ ਉਸ ਨੂੰ ਬੁਲਾਉਂਦਾ ਨਹੀਂ ਸੀ। ਉਹਨਾਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਉਹ ਲੰਡਨ ਚਲੇ ਗਿਆ। ਤਾਂ ਮੁਸਕਾਨ ਨੇ ਸੋਚਿਆ ਕਿ ਜੇ ਇਸ ਦਾ ਕਤਲ ਕਰ ਵੀ ਦਿੱਤਾ ਗਿਆ ਤਾਂ ਕਿਸੇ ਨੇ ਕੋਈ ਵੀ ਪੁੱਛਣਾ ਨਹੀਂ ਹੈ। ਤਾਂ ਬਸ ਇੰਨੀ ਗੱਲ ਸੀ, ਮੁਸਕਾਨ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਸੌਰਵ ਦੇ ਕਤਲ ਦੀਆਂ ਅ, ਤਰੀਕ ਸਕੀਮਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਬਿਮਾਰੀ ਦਾ ਬਹਾਨਾ ਬਣਾ ਕੇ ਮੁਸਕਾਨ ਡਾਕਟਰ ਕੋਲ ਗਈ ਤਾਂ ਉਸ ਤੋਂ ਬਾਅਦ ਉਸਨੇ ਨੀਂਦ ਦੀ ਦਵਾਈ ਲੈ ਲਈ ਤੇ ਬਾਅਦ ਵਿੱਚ ਘਰ ਆ ਕੇ ਆਪਣੇ ਘਰ ਵਾਲੇ ਨੂੰ ਉਹ ਨੀਂਦ ਦੀਆਂ ਦਵਾਈਆਂ ਦੇ ਦਿੱਤੀਆਂ, ਜਿਸ ਤੋਂ ਬਾਅਦ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਮੁਸਕਾਨ ਨੇ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ। ਕਤਲ ਕਰਕੇ ਉਸਦੇ ਟੁਕੜੇ ਕੀਤੇ ਗਏ, ਟੁਕੜੇ ਕਰਕੇ ਡਰਮ ਦੇ ਵਿੱਚ ਸਿੱਟ ਦਿੱਤੇ ਗਏ। ਡਰਮ ਦੇ ਵਿੱਚ ਸੀਮਟ ਅਤੇ ਰੇਤਾ ਪਾ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਡਰਮ ਪੱਕਾ ਹੋ ਗਿਆ। ਇਹ ਸਭ ਨੂੰ ਵਾਰਦਾਤ ਨੂੰ ਅੰਜਾਮ ਦੇ ਕੇ ਮੁਸਕਾਨ ਆਪਣੇ ਆਸ਼ਿਕ ਦੇ ਨਾਲ ਹਿਮਾਚਲ ਘੁੰਮਣ ਚਲੇ ਗਈ, ਮਨਾਲੀ ਘੁੰਮਦੀ ਰਹੀ, ਪੰਦਰਾਂ ਸੋਲਾਂ ਦਿਨ ਘੁੰਮ ਕੇ ਵਾਪਸ ਆਈ। ਵਾਪਸ ਆ ਕੇ ਰੋਣਾ ਸ਼ੁਰੂ ਕਰ ਦਿੱਤਾ। ਮੁਸਕਾਨ ਦੇ ਪਰਿਵਾਰ ਨੇ ਉਸ ਤੋਂ ਪੁੱਛਣਾ ਸ਼ੁਰੂ ਕੀਤਾ, ਆਖਰ ਹੋਇਆ ਕੀ ਹੈ? ਤਾਂ ਮੁਸਕਾਨ ਨੇ ਕਿਹਾ ਕਿ ਸੌਰਵ ਦੇ ਘਰ ਵਾਲਿਆਂ ਨੇ ਸ਼ਾਇਦ ਉਸ ਦਾ ਕਤਲ ਕਰ ਦਿੱਤਾ ਹੈ। ਜਦੋਂ ਕੁੜੀ ਦੇ ਹੀ ਘਰਦਿਆਂ ਨੂੰ ਸ਼ੱਕ ਹੋਣ ਲੱਗਿਆ ਤਾਂ ਕੁੜੀ ਦੇ ਪਿਓ ਨੇ ਆਪਣੇ ਤਰੀਕੇ ਨਾਲ ਸਾਰੀ ਗੱਲਬਾਤ ਸਮਝੀ ਤਾਂ ਪਤਾ ਲੱਗਿਆ ਹੈ ਕਿ ਮੁਸਕਾਨ ਨੇ ਆਪਣੇ ਇੱਕ ਹੋਰ ਆਸ਼ਿਕ ਦੇ ਨਾਲ ਮਿਲ ਕੇ ਉਹਨਾਂ ਦੇ ਜਵਾਈ ਦਾ ਹੀ ਕਤਲ ਕਰ ਦਿੱਤਾ ਹੈ। ਹਾਲਾਂਕਿ ਮੁਸਕਾਨ ਦੇ ਮਾਪੇ ਸੌਰਵ ਨੂੰ ਬਹੁਤ ਚੰਗਾ ਮੰਨਦੇ ਸੀ, ਕਿਉਂਕਿ ਆਪਣੀ ਧੀ ਦਾ ਧਿਆਨ ਵੀ ਰੱਖਦਾ ਸੀ। ਇਹੀ ਗੱਲ ਨਹੀਂ ਹੈ, ਸੌਰਵ ਲੰਡਨ ਵੀ ਚਲਾ ਗਿਆ ਸੀ, ਕੰਮ ਵੀ ਸੈੱਟ ਕਰ ਰਿਹਾ ਸੀ, ਹੋ ਸਕਦਾ ਸੀ ਕਿ ਮੁਸਕਾਨ ਨੂੰ ਵੀ ਲੰਡਨ ਲੈ ਜਾਂਦਾ, ਜਿਸ ਕਾਰਨ ਮੁਸਕਾਨ ਦੇ ਘਰ ਦੇ ਸੌਰਵ ਦੇ ਉੱਤੇ ਯਕੀਨ ਕਰਦੇ ਸੀ। ਪਰ ਜਿਸ ਤਰੀਕੇ ਨਾਲ ਉਹਨਾਂ ਦੀ ਧੀ ਨੇ ਆਪਣੇ ਹੀ ਘਰ ਵਾਲੇ ਦਾ ਕਤਲ ਕੀਤਾ ਹੈ, ਦਰਿੰਦਗੀ ਦਿਖਾਈ ਹੈ, ਉਸ ਤੋਂ ਬਾਅਦ ਮਾਪਿਆਂ ਨੇ ਆਪਣੀ ਧੀ ਨੂੰ ਕੌਨਫੀਡੈਂਸ ਦੇ ਵਿੱਚ ਲਿਆ। ਉਸ ਤੋਂ ਬਾਅਦ ਜਦੋਂ ਖੁਲਾਸਾ ਹੋਇਆ ਤਾਂ ਸਾਰਿਆਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਇਹ ਨਹੀਂ, ਮੁਸਕਾਨ ਤੇ ਉਸ ਦੇ ਆਸ਼ਿਕ ਨੂੰ ਜਦੋਂ ਪੁਲਿਸ ਨੇ ਫੜਿਆ, ਉਸ ਨੂੰ ਅਦਾਲਤ ਪੇਸ਼ ਕੀਤਾ, ਰਿਮਾਂਡ ਹਾਸਲ ਕੀਤਾ, ਤਾਂ ਉਸ ਦੌਰਾਨ ਮੁਸਕਾਨ ਮੱਥੇ ਤੇ ਸਿੰਦੂਰ ਲਾ ਕੇ ਆਉਂਦੀ ਹੈ ਤੇ ਇਹ ਵੀ ਖੁਲਾਸਾ ਹੁੰਦਾ ਕਿ ਆਖਰ ਹੋਇਆ ਕੀ ਹੈ। ਜਿਸ ਤੋਂ ਬਾਅਦ ਲੋਕਾਂ ਨੇ ਸਵਾਲ ਕੀਤੇ ਕਿ ਆਖਰ ਸੰਧੂਰ ਕਿਸ ਦੇ ਨਾਮ ਦਾ ਲਾਇਆ, ਆਪਣੇ ਪਤੀ ਦਾ ਤਾਂ ਤੂੰ ਕਤਲ ਕੀਤਾ ਹੈ। ਤਾਂ ਉਸ ਤੋਂ ਬਾਅਦ ਉਹ ਪਾਸਾ ਵੱਟ ਕੇ ਲੰਘ ਗਈ। ਜੋ ਮੁੰਡਾ ਸੀ ਜਿਸ ਨੇ ਮੁਸਕਾਨ ਦੇ ਨਾਲ ਮਿਲ ਕੇ ਸੌਰਵ ਦਾ ਕਤਲ ਕੀਤਾ ਸੀ, ਉਹ ਕਿਰਾਏ ਤੇ ਰਹਿੰਦਾ ਸੀ ਤੇ ਜਦੋਂ ਉਸਦੇ ਮਕਾਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਉੱਥੇ ਇਹ ਪਤਾ ਲੱਗਦਾ ਹੈ ਕਿ ਅੰਦਰੋਂ ਮੁੰਡੇ ਦਾ ਕਿਰਦਾਰ ਹੋਰ ਵੀ ਘਿਨਾਉਣਾ ਸੀ। ਅੰਦਰ ਉਹ ਕੋਈ ਜੋ ਇਹ ਅੰਤਰ ਮੰਤਰ ਹੁੰਦੇ ਨੇ, ਵਿੱਦਿਆ ਹੁੰਦੀ ਹੈ, ਤੰਤਰ ਮੰਤਰ ਕਰਦੇ ਨੇ, ਉਹਨਾਂ ਦੇ ਵਿੱਚ ਯਕੀਨ ਰੱਖਦਾ ਸੀ, ਯਾਨੀ ਕਿ ਬਲੀਆਂ ਦੇਣ ਦੇ ਵਿੱਚ ਯਕੀਨ ਰੱਖਦਾ ਸੀ। ਜਿਸ ਤੋਂ ਬਾਅਦ ਪੁਲਿਸ ਨੂੰ ਹੋਰ ਕਈ ਖੁਲਾਸੇ ਸਾਹਮਣੇ ਆਏ ਨੇ। ਖੈਰ, ਹੁਣ ਇਸ ਸਾਰੇ ਮਾਮਲੇ ਦੇ ਵਿੱਚ ਦੋਵੇਂ ਕਾਤਲਾਂ ਨੂੰ ਪੁਲਿਸ ਨੇ ਫੜ ਲਿਆ, ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹ ਇਸ ਤੋਂ ਇਹ ਸਾਹਮਣੇ ਆਉਂਦਾ ਕਿ ਉੱਤਰ ਪ੍ਰਦੇਸ਼ ਦੇ ਮੇਰਠ ਵਿੱਚ ਜਦੋਂ ਸਾਰੀ ਘਟਨਾ ਵਾਪਰੀ ਹੈ ਤਾਂ ਜਿਵੇਂ ਹੀ ਸਾਹਮਣੇ ਦੁਨੀਆ ਤੇ ਆਉਂਦੀ ਹੈ ਤਾਂ ਸਾਰਿਆਂ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਇੱਕ ਤਾਂ ਪਹਿਲਾਂ ਹੀ ਮੁਸਕਾਨ ਨੇ ਸੌਰਵ ਨਾਲ ਲਵ ਮੈਰਿਜ ਕਰਵਾਈ ਸੀ, ਫਿਰ ਵੀ ਇੱਕ ਪੁਰਾਣਾ ਆਸ਼ਿਕ ਜਦੋਂ ਸਕੂਲ ਟਾਈਮ ਦਾ ਸੀ ਤੇ ਕਿਸੇ ਰੀਯੂਨੀਅਨ 'ਚ ਮਿਲ ਜਾਂਦਾ ਹੈ ਤਾਂ ਉਸ ਦੇ ਨਾਲ ਮਿਲ ਕੇ ਸੌਰਵ ਦਾ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ। ਖੈਰ, ਕੁੜੀ ਦੇ ਹੀ ਮਾਪਿਆਂ ਨੇ ਉਸ ਆਪਣੀ ਧੀ ਦੇ ਲਈ ਫਾਂਸੀ ਦੀ ਮੰਗ ਕੀਤੀ ਹੈ। ਇਹ ਵੀ ਕਿਹਾ ਗਿਆ ਕਿ ਜਲਦ ਤੋਂ ਜਲਦ ਘਿਨਾਉਣੀ ਤੋਂ ਘਿਨਾਉਣੀ ਜਿੰਨੀ ਹੋ ਸਕੇ ਜ਼ਬਰਦਸਤ ਸਜ਼ਾ ਉਸ ਨੂੰ ਦਿੱਤੀ ਜਾਵੇ, ਕਿਉਂਕਿ ਉਹਨਾਂ ਦੀ ਧੀ ਨੇ ਕੰਮ ਹੀ ਅਜਿਹਾ ਕੀਤਾ ਹੈ।
आज देर शाम थाना ब्रह्मपुरी पुलिस को इंदिरा नगर में एक मर्डर की सूचना मिली थी। सूचना के आधार पर पुलिस द्वारा मौके पर पहुंचकर जांच पड़ताल एवं पूछताछ की गई तो पाया गया कि एक सौरभ राजपूत नाम के व्यक्ति हैं जो कि मर्चेंट नेवी में कार्यरत थे। ये चार तारीख को अपने घर आए थे और तब से ही ये देखे नहीं गए थे। शक के आधार पर इनकी पत्नी मुस्कान और उसके मुस्कान का एक प्रेमी है साहिल, उसे पूछताछ के लिए पुलिस ने बुलाया था और पूछताछ के दौरान इन्होंने अपना जुर्म कबूला है। इन्होंने बताया कि चार तारीख को साहिल ने ये और मुस्कान के साथ मिलकर जो सौरभ हैं उनके चाकू से वार कर हत्या कर दी थी। हत्या करने के बाद उन्होंने शव के टुकड़े कर एक ड्रम में डालकर उसे सीमेंट से भर दिया था। पुलिस द्वारा जो शव है उसको रिकवर कर लिया गया है। उस शव को पोस्टमार्टम के लिए मोर्चरी भिजवाया गया है और इसमें जो दोनों ही ये हैं साहिल और मुस्कान, इन दोनों को हिरासत में ले लिया गया, गिरफ्तार कर लिया गया है। परिजनों की तहरीर के आधार पर सुसंगत धाराओं में मुकदमा पंजीकृत कर लिया गया है। अब इन दोनों को ही माननीय न्यायालय के सामने पेश कर आवश्यक विधिक कार्रवाई की जा रही है।
Bureau report, can Tv Punjabi.